ਹੁਣ ਮੈਂ ਜਿਹੜੀ ਅੱਗੇ ਦੀ ਗੱਲ ਹੈ ਪਾਰਟੀ ਦੀ, ਉਹ ਗੱਲ ਇਹ ਹੈ, ਮੈਂ ਇਹ ਸੋਚਦਾ, ਮੇਰੇ ਮਨ 'ਚ ਇਹ ਨਹੀਂ ਆ ਵੀ ਅੰਮ੍ਰਿਤਪਾਲ ਅੰਦਰ ਹੈ ਤੇ ਮੈਂ ਇਕੱਲਾ ਹੀ ਆਪਣੀ ਪਾਰਟੀ ਗਠਨ ਕਰ ਲਵਾਂ। ਮੈਂ ਇਹ ਸੋਚਦਾ ਬਈ ਅਸੀਂ ਇਕੱਠੇ ਤੁਰੀਏ, ਉਹ ਬਾਹਰ ਆ ਜਾਵੇ ਤਾਂ ਅਸੀਂ ਪਾਰਟੀ ਦਾ ਐਲਾਨ ਕਰੀਏ। ਮੈਨੂੰ ਇੰਨਾ ਕੁ ਪਿੰਡਾਂ 'ਚ ਫਿਰ ਕੇ ਹੌਸਲਾ ਹੋ ਗਿਆ ਬਈ ਮੈਂ ਆਪਣੇ ਹਲਕੇ ਦੀਆਂ ਨੌ ਐਮਐਲਏ ਦੀਆਂ ਸੀਟਾਂ ਤਾਂ ਨਹੀਂ ਹਾਰਦਾ। ਜਿੰਨਾ ਤੁਸੀਂ ਮੈਨੂੰ ਪਿੰਡਾਂ 'ਚ ਜਾਨਾ ਮਾਣ ਸਤਿਕਾਰ ਦਿੰਦੇ ਹੋ, ਲੋਕੀ ਕੰਮਾਂ ਲਈ ਆਉਂਦੇ ਆ, ਫੋਨ ਕਰਦੇ ਆ, ਬਹੁਤ ਪਿਆਰ ਸਤਿਕਾਰ ਮਿਲਦਾ ਹੈ। ਹੁਣ ਅੰਮ੍ਰਿਤਪਾਲ ਬਾਹਰ ਆ ਜਾਵੇ, ਅਸੀਂ ਸਾਂਝੇ ਤੌਰ ਤੇ ਇੱਕ ਪਾਰਟੀ ਬਣਾਵਾਂਗੇ, ਜਿਵੇਂ ਉਹ ਚਾਹਣਗੇ, ਜਿਵੇਂ ਅਸੀਂ ਚਾਹਾਂਗੇ, ਮੈਂਬਰ ਬਣਾਵਾਂਗੇ ਪਾਰਟੀ ਦੇ, ਜਿਨ੍ਹਾਂ ਦੀ ਸਲਾਹ ਨਾਲ ਪਾਰਟੀ ਚੱਲੂਗੀ। ਕਿਉਂਕਿ ਸਾਧ ਸੰਗਤ, ਜੇ ਅਸੀਂ ਹੁਣੀ ਮੇਰੀ ਮੇਰੀ ਲਾਗੇ ਕਰਨਾ ਤਾਂ ਇਹ ਪੰਥ ਵਾਸਤੇ ਚੰਗੀ ਗੱਲ ਨਹੀਂ ਹੋਊਗੀ। ਪੈਂਤੀ ਸਾਲ ਬਾਅਦ ਆਪਾਂ ਨੂੰ ਮੌਕਾ ਦਿੱਤਾ ਹੈ ਕੌਮ ਨੇ, ਤੇ ਮੈਂ ਚਾਹੁੰਦਾ ਵੀ ਆਪਾਂ ਇਹ ਖੁੰਝੀਏ ਨਾ। ਬਹੁਤ ਅਕਾਲੀ ਦਲ ਦੇ ਜਿਹੜੇ ਮੰਤਰੀ ਵੀ ਰਹੇ ਐ, ਬਹੁਤ ਸਾਫ਼ ਅਕਸ ਵਾਲੇ ਵੀ ਬੰਦੇ ਹੈਗੇ ਆ ਅਕਾਲੀ ਦਲ ਦੇ ਵਿੱਚ। ਮੈਨੂੰ ਸਾਰਿਆਂ ਦੇ ਫੋਨ ਆਲੇ, ਕਹਿੰਦੇ ਆ ਬਾਈ ਜੀ ਤੁਸੀਂ ਅਗਵਾਈ ਕਰੋ, ਅਸੀਂ ਤੁਹਾਡੇ ਨਾਲ ਤੁਰਾਂਗੇ। ਮੈਂ ਕਿਹਾ ਜੀ ਇੱਕ ਪਾਰਟੀ ਬਣਾਉਂਗਾ ਉਦੋਂ ਜਦੋਂ ਅੰਮ੍ਰਿਤਪਾਲ ਬਾਹਰ ਆਊਗਾ, ਜਾਂ ਉਹ ਮੈਨੂੰ ਕਹੇ ਬਾਈ ਜੀ ਬਾਈ ਤੁਸੀਂ ਪਾਰਟੀ ਦਾ ਗਠਨ ਕਰੋ, ਜਦੋਂ ਮੈਂ ਆਊਂਗਾ ਉਦੋਂ ਆਪਾਂ ਵਰਕ ਕਰਾਂਗੇ ਇਕੱਠੇ, ਬਈ ਐਨੇ ਤੁਸੀਂ ਕੰਮ ਸਟਾਰਟ ਕਰੋ, ਮੈਂ ਤਾਂ ਕਰੂੰਗਾ। ਮੈਂ ਇਕੱਲਾ ਨਹੀਂ ਇਹ ਫੈਸਲਾ ਲੈਣਾ ਪਾਰਟੀ ਬਣਾਉਣ ਦਾ, ਜਾਂ ਅੰਮ੍ਰਿਤਪਾਲ ਦੇ ਬਾਪੂ ਜੀ ਬਾਪੂ ਤਰਲੋਕ ਸਿੰਘ ਮੈਨੂੰ ਕਹਿਣ, ਬਾਪੂ ਤਰਸੇਮ ਸਿੰਘ ਮੈਨੂੰ ਕਹਿਣ ਬਾਈ ਜੀ ਤੁਸੀਂ ਅਗਵਾਈ ਕਰੋ, ਤਾਂ ਮੈਂ ਇਕੱਲੇ ਨੇ ਕੋਈ ਫੈਸਲਾ ਨਹੀਂ ਲੈਣਾ। ਬਾਕੀ ਸਾਧ ਸੰਗਤ ਜੀ, elections ਦੀ ਤਿਆਰੀ ਕਰੋ ਸ਼੍ਰੋਮਣੀ ਕਮੇਟੀ ਦੀ, ਵੱਧ ਤੋਂ ਵੱਧ ਪਿੰਡਾਂ 'ਚ ਵੋਟਾਂ ਬਣਾਓ, ਵੱਧ ਤੋਂ ਵੱਧ ਆਪਣੇ ਬੰਦਿਆਂ ਦੀਆਂ ਵੋਟਾਂ ਬਣਾਓ। ਮਹਾਰਾਜ ਨੇ ਤੁਹਾਨੂੰ ਦੱਸਤੀ ਗੱਲ, ਮੈਂ ਬਹੁਤ ਚੜ੍ਹਦੀ ਕਲਾ ਕਰਨੀ ਹੈ ਕੌਮ ਦੀ, ਬਹੁਤ ਚੜ੍ਹਦੀ ਕਲਾ ਹੋ ਜਾਣੀ ਹੈ, ਬਸ ਆਪਾਂ ਇਕੱਠੇ ਹੋ ਕੇ ਤੁਰੀਏ। ਮੈਂ ਸਮਝਦੇ ਹੋ ਨਾ ਗੱਲ ਵੀ ਇਕੱਠੇ ਹੋ ਕੇ ਤੁਰਨਾ ਹੈ ਆਪਾਂ, ਕੋਈ ਵੀ ਹੋਵੇ ਗਿਲੇ ਸ਼ਿਕਵੇ ਉਹਦੇ ਨਾਲ ਇੱਕ ਪਾਸੇ। ਜਦੋਂ ਆਪਾਂ ਪਾਰਟੀ ਬਣਾਉਣੀ ਹੈ, ਆਪਾਂ ਕੇਰਾ ਸੱਦਾ ਸਾਰਿਆਂ ਨੂੰ ਦੇਣਾ ਹੈ। ਜੇ ਕਿਸੇ ਨੇ ਨਹੀਂ ਆਉਣਾ ਤਾਂ ਉਹਦੀ ਮਰਜ਼ੀ, ਕੇਰਾ ਅਸੀਂ ਸੱਦਾ ਸਾਰਿਆਂ ਨੂੰ ਦਵਾਂਗੇ।
ਬਾਕੀ ਸਾਧ ਸੰਗਤ, ਮੈਂ ਬਹੁਤ ਧੰਨਵਾਦ ਕਰਦਾ ਤੁਹਾਡਾ, ਤੁਸੀਂ ਮੈਨੂੰ ਇੰਨਾ ਮਾਣ ਇੱਜ਼ਤ ਬਖਸ਼ਿਆ। ਸਾਧ ਸੰਗਤ, ਮੈਂ ਤੁਹਾਨੂੰ ਮਨ ਦੀ ਗੱਲ ਦੱਸਾਂ, ਮੇਰੇ ਕੋਲੇ ਤੀਜੇ ਦਿਨ ਤੇਲ ਪਵਾਉਣ ਜੋਗੇ ਪੈਸੇ ਨਹੀਂ ਸੀ ਤੇ ਸਾਧ ਸੰਗਤ ਮੇਰਾ ਰੁਪਈਆ ਨਹੀਂ ਲੱਗਿਆ। ਉਹ ਜਿਹੜੇ ਪਹਿਲਾਂ ਵੀ ਤੇਲ ਪਵਾਏ ਸੀ, ਉਹ ਵੀ ਤੁਸੀਂ ਪੂਰੇ ਕਰਤੇ ਮੇਰੇ, ਜਿਹੜੇ ਪਹਿਲਾਂ ਹਫਤਾ ਦਸ ਦਿਨ ਪਵਾਇਆ ਸੀ ਤੇਲ। ਮੈਂ ਬਹੁਤ ਧੰਨਵਾਦ ਕਰਦਾ, ਤੁਸੀਂ ਆਪ ਮੁਹਾਰੇ ਚੋਣ ਲੜੀ ਹੈ। ਬਸ ਆਪਾਂ ਇਕੱਠੇ ਹੋ ਕੇ ਰਹੀਏ ਪਿੰਡਾਂ 'ਚ, ਆਪਾਂ ਪਾਰਟੀ ਬਾਜੀ 'ਚ ਜ਼ਿਆਦਾ ਨਹੀਂ ਵੜਨਾ, ਕਿਉਂਕਿ ਇਹ ਜਿਹੜੇ ਪਾਰਟੀਆਂ ਵਾਲੇ ਹੁੰਦੇ ਆ ਨਾ ਬੰਦੇ, ਜਿੱਦਣ ਮੈਂ ਪਾਰਲੀਮੈਂਟ 'ਚ ਸਹੁੰ ਚੱਕੀ ਆ, ਝਾੜੂ ਵਾਲਾ ਸਹੁੰ ਚੱਕੇ ਤੇ ਕਾਂਗਰਸ ਵਾਲੇ ਤਾੜੀਆਂ ਮਾਰ, ਕਾਂਗਰਸ ਵਾਲਾ ਸਹੁੰ ਚੱਕੇ ਤੇ ਝਾੜੂ ਵਾਲੇ ਮਾਰਨੇ, ਸਾਰੇ ਉੱਪਰੋਂ ਇੱਕ ਹੈ ਅੰਦਰੋਂ। ਆਪਾਂ ਕਿਸੇ ਨਾਲ ਪਿੰਡ 'ਚ ਪਾਰਟੀ ਬਾਜੀ 'ਚ ਲੜਾਈ ਝਗੜਾ ਨਹੀਂ ਕਰਨਾ। ਆਪਾਂ ਪਾਰਟੀ ਆਪਣੀ ਬਣਾਉਣੀ ਹੈ ਜ਼ਰੂਰ, ਪਰ ਆਪਾਂ ਦੁਸ਼ਮਣੀ 'ਚ ਨਹੀਂ ਬਦਲਣਾ ਉਹ।